ਤੇ ਤੁਹਾਨੂੰ ਕਰਾਉਣੇ ਦਰਸ਼ਨ। ਵੈਸੇ ਤਾਂ ਕੱਲ੍ਹ ਦਾ ਹੀ ਅਖੰਡ ਪਾਠ ਧਰਾਇਆ ਵਾ ਤੇ ਅੱਜ ਵੀ ਰਾਤ ਨੂੰ ਕਥਾਵਾਚਕ ਲੱਗਣਗੇ ਤੇ ਕੱਲ੍ਹ ਨੂੰ ਫਿਰ ਕਵੀਸ਼ਰ ਆਉਣਗੇ ਭੋਗ ਵਾਲੇ ਦਿਨ।
ਲੋੜੀਦਾ ਸਾਜਨ ਮੇਰਾ, ਘਰ ਘਰ ਮੰਗਲ ਹੋਈ ਕੀ, ਘਰ ਘਰ ਦੇ ਵਸਿਆ।
UTube ਕਿੰਨੇ ਫਾਲੋਅਰ ਆ ਤੇਰੇ?
ਮੇਰਾ ਹੈਗਾ 1500।
1500 ਸਬਸਕ੍ਰਾਈਬਰ।
ਸਬਸਕ੍ਰਾਈਬਰ। 1245 ਹੈ। ਲੈ ਲੈ, ਵਿਖਾ ਦੇਣਾ ਤੈਨੂੰ, ਲੈ ਯਾਰ। ਲੋ ਯਾਰ।
ਵੇਖਣ ਕਿੰਨੇ ਦਿੰਦੇ ਹੁਣ ਆਪਾਂ ਨੂੰ?
ਇੱਕ ਮਿੰਟ ਵੀ ਨਹੀਂ ਆਇਆ। ਹੋਣ ਦਿਆ ਸ਼ੋਅ ਵੇਖ ਭਲਾ, ਹੋਣ ਦਿਆ ਸ਼ੋਅ ਵੇਖ।
ਪਾਣੀ ਪੀਣਾ?
ਅੱਜ ਤਾਂ ਪਿੰਡ ਵਾਲੇ ਭੈਣ ਭਰਾ ਸਬਸਕ੍ਰਾਈਬਰ ਕਰਦੇ, ਸਬਸਕ੍ਰਾਈਬ ਕਰਦੇ ਨੇ, ਵਾਧੂ ਹੋ ਜਾਂਦਾ।
ਪ੍ਰਧਾਨ ਆਪਣੇ ਨੂੰ ਭੁੱਖ ਲੱਗੀ ਆ।
ਲੱਡੂ ਵੇਖ ਭਲਾ ਫੋਨ ਕੱਢ ਕੇ। ਲੱਡੂ ਓਏ।
ਵਾਹਿਗੁਰੂ ਜੀ, ਸੇਵਾ ਚੱਲ ਰਹੀ, ਵਾਹਿਗੁਰੂ ਕਰੋ ਦਰਸ਼ਨ ਹਲਵਾਈਆਂ ਦੇ ਵੀ।
ਗੋਬਿੰਦ ਪ੍ਰਾਨ ਅਧਿਆਨ ਕੋ ਮੰਗਲ ਮਹਾ ਪ੍ਰਾਨੀ ਜਾਏ ਸੰਕੇਤ ਰਹਾਉ। ਕਬਰ ਨਿਰਗੁਣ ਤੁਮਰਾ ਪ੍ਰਭ ਪ੍ਰੀਤਮ, ਚਰਨ ਕਮਲ ਅਨੂਪ ਅਨੰਤ ਬਾਰ ਮਨ ਹਰ ਪਇਓ ਤੁਮਰੇ ਪ੍ਰਭ ਦੁਆਰੇ, ਚਰਨ ਸਹੇ ਤੁਮਾਰੋ ਜੋਤ। ਕਾਢ ਲਿਓ ਨਾਨਕ ਅੰਮ੍ਰਿਤ ਸੰਸਾਰ ਪੰਥ ਨੀਕੂਪ। ਜੈਤ ਪਰੇ ਮਹਲਾ ਪੰਜਵਾਂ। ਕੋਈ ਜਨ ਹਰ
ਹਾਂਜੀ ਵਾਹਿਗੁਰੂ ਜੀ, ਕੱਲ੍ਹ ਨੂੰ ਇੱਥੇ ਸਟੇਜ ਲੱਗੇਗੀ ਆਪਣੀ ਤੇ ਹੁੰਮ ਹੁਮਾ ਕੇ ਜੇ ਵੀ ਸੰਗਤ ਤੋਂ ਮੇਰੀ ਵੀਡੀਓ ਪਹੁੰਚੇ ਤੇ ਰੂੜੀ ਵਾਲਾ ਪਹੁੰਚਣ ਦੀ ਕਿਰਪਾਲਤਾ ਕਰੋ।
ਮਨ ਤਨ ਨਿਰਮਲ ਕਰਤ ਪਿਆਰ, ਹਰ
ਤੇ ਗੁਰਬਾਣੀ ਪਾਠ ਦੇ ਨਾਲ ਜੁੜੋ।
ਜੋਰ ਏ ਰਸ ਹੈ ਤਨ ਹੋਰ ਸਾਜੇ। ਮਹਾਦੇਵ ਆਪਣੇ ਤੋਰ ਆਇਓ ਸ਼ਰਨ ਕੇ ਸੁਖ ਭੰਜਨ, ਜੋ ਤੁਮਰੀ ਓਰ। ਅਬੇ ਭਗਵਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬਚਨ ਤੋਰ। ਜੈ ਕਰੇ ਮਹਾਕਾਮਨਾ ਚਤਰ ਜਗਤ ਕਰੇ, ਕਿਰਪਾ ਕਰਨਾ ਪ੍ਰਭ ਕਰੋ। ਹਰ ਪ੍ਰੇਮ ਭਗਤ ਕੋ ਨੇਹ। ਰਹਾਉ। ਅੰਧ ਲੋਕ ਚਕਵੇ ਜਾਤ, ਅੰਧ ਬੋਲ ਨ ਕਦੇ ਆਨ ਕੋ ਪਾਵ ਜਿਨ ਜਲ ਮਸੰਦੇ। ਹਮ ਅਨਾਥ ਨਾਥ ਹਰ ਕਰੇ, ਆਪਣੀ ਕਿਰਪਾ ਕਰੇ। ਚਰਨ ਕਮਲ ਨਾਨਕ ਆਰਾਧੇ, ਤਿਸ ਬਿਨ ਆਨ ਨ ਕੇਹ।
ਧੰਨ ਧੰਨ ਸਾਹਿਬ ਬਾਬਾ ਵੀਰ ਸਿੰਘ ਜੀ ਸਾਲਾਨਾ ਜੋੜ ਮੇਲਾ ਪਿੰਡ ਰੂੜੀ ਵਾਲਾ।
ਜੈਤਸਰੀ ਮਹਲਾ ਪੰਜਵਾਂ। ਮਨ ਤਨ ਬਸ ਰਹੇ ਪ੍ਰਾਨ।
ਸਾਧ ਸੰਗਤ ਪਹੁੰਚਣ ਦੀ ਕਿਰਪਾਲਤਾ ਕਰੋ ਵਾਹਿਗੁਰੂ ਜੀ।
ਕਰ ਕਿਰਪਾ ਸਾਧੂ ਸੰਗ ਭੇਟੇ, ਪੂਰਨ ਪੁਰਖ ਸੁਜਾਨ। ਰਹਾਉ। ਪ੍ਰੇਮ ਠਗੌਰੀ ਜਿਨ ਕਉ ਪਾਈ, ਤਿਨ ਰਸ ਪੀਓ ਹਰੀ। ਤਾ ਕੀ ਕੀਮਤ ਕਹਿਨ ਨ ਜਾਈ, ਕੁਦਰਤ ਕਵਨ ਹਮਾਰੀ। ਲਾਏ ਲੜੇ ਲੜ ਦਾਸ ਜਨ ਆਪਣੇ, ਉਧਰੇ ਉਧਰਨਹਾਰੇ। ਪ੍ਰਭ ਸਿਮ ਸਿਮਰ ਸਿਮਰ ਸੁਖ ਪਾਇਓ, ਨਾਨਕ ਸ਼ਰਨ ਦੁਆਰੇ। ਜੈਤਸਰੀ ਮਹਲਾ ਪੰਜਵਾਂ। ਆਏ ਅਨੰਦ ਜਨਮ ਬ੍ਰਹਮ ਸਰਣੇ, ਉਦਰ ਦੇਹ ਅੰਧਕੂਪ ਤੇ ਰਵ ਆਪਣੇ ਚਰਣੀ। ਰਹਾਉ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹੀ ਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਹੋ, ਬਿਖਮ ਨਦੀ ਜਾਹਿ ਤਰਨੀ। ਸੁਖ ਸੰਪਤ ਮਾਇਆ ਰਸ ਮੀਠੇ, ਇਹੁ ਨਹੀਂ ਮਨ ਮੈਂ ਪਰਤਰਣੇ। ਹਰ ਦਰਸ਼ਨ ਤ੍ਰਿਪਤ ਨਾਨਕ ਦਾਸ ਪਾਵਤ, ਹਰ ਦਰਸ਼ਨ ਤ੍ਰਿਪਤ ਨਾਨਕ ਦਾਸ ਪਾਵਤ, ਹਰ ਨਾਮ ਰੰਗ ਆਭਰਣੇ। ਜੈਤਸਰੀ ਮਹਲਾ ਪੰਜਵਾਂ। ਹਰ ਜਨ ਸਿਮਰੋ ਹਿਰਦੈ ਰਾਮ, ਹਰ ਜਨ ਕੋ ਅਬਦਾ ਨਿਕਟ ਨ ਆਵੈ। ਪੂਰਨ ਦਾਸ ਕੇ ਕਾਮ। ਰਹਾਉ। ਕੋਟ ਬਿਘਨ ਬਿਨਸੇ ਹਰ ਸੇਵਾ, ਨਿਹਚਲ ਗੋਬਿੰਦ ਧਾਮ। ਭਗਵੰਤ ਭਗਤ ਕੋ ਭਉ ਕਿਛ ਨਾਹੀ, ਆਦਰ ਦੇਵਤ ਜਾਮ। ਤਜੁਗ ਬਾਲ ਆਨ ਜੋਤ ਕਰਨੇ, ਸੋਈ ਸੋਈ ਬਿਨਸਤ ਖਾਮ। ਚਰਨ ਕਮਲ ਹਿਰਦੇ ਗਹੁ ਨਾਨਕ, ਸੁਖ ਸਮੂਹ ਬਿਸਰਾਮ। ਜੈਤਸਰੀ ਮਹਲਾ ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭੁਲਿਓ ਮਨ ਮਾਇਆ ਉਰ ਜਾਇਓ, ਜੋ ਜੋ ਕਰਮ ਕੀਓ ਲਾਲਚ ਲਗ, ਤਿਹ ਤਿਹ ਆਪ ਬੰਧਾਇਓ। ਰਹਾਉ। ਸਮਝ ਨ ਪਰੀ ਬਿਖੈ ਰਸ ਰਚਿਓ, ਜਸ ਹਰ ਕੋ ਬਿਸਰਾਇਓ। ਸੰਗ ਸੁਆਮੀ ਸੋ ਜਾਣਿਓ ਨਾਹਿਨ, ਬਨ ਭੋਜਨ ਕੋ ਧਾਇਓ। ਰਤਨ ਰਾਮ ਘਟ ਹੀ ਕੇ ਭੀਤਰ, ਤਾ ਕੋ ਗਿਆਨ ਨ ਪਾਇਓ। ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ। ਜੈਤਸਰੀ ਮਹਲਾ ਨੌਵਾਂ। ਹਰਿ ਜੀਉ ਰਾਖ ਲਿਓ ਬਚ ਮੇਰੇ, ਜਮ ਕੋ ਤਰਾਸ ਪਾਇਓ ਉਰ ਅੰਤਰ। ਸ਼ਰਨ ਗਈ ਕਿਰਪਾ ਨਿਧ ਤੇਰੀ। ਰਹਾਉ। ਮਹਾ ਭਗਤ ਮੁਗਧ ਲੋਭੀ ਪੁਨ, ਕਰਤ ਪਾਪ ਅਬਭਾਰਾ। ਪੈ ਮਰਬੇ ਕੋ ਬਿਸਰਤ ਨਾਹਿਨ, ਤੇ ਚਿੰਤਾ ਤਨ ਜਰਾ। ਕੀਏ ਪਾਪ ਮੁਗਧ ਕੇ ਕਾਰਨ, ਦਹ ਦਿਸ ਕੋ ਉਠ ਧਾਇਆ। ਘਟ ਹੀ ਭੀਤਰ ਬਸੇ ਨਿਰੰਜਨ, ਤਾ ਕੋ ਮਰਮ ਨ ਪਾਇਆ। ਨਾਹਿਨ ਗੁਣ ਨਾਹਿਨ ਕਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਾਰ ਪਰਿਓ ਸਰਨਾਗਤ, ਅਭੈ ਦਾਨ ਪ੍ਰਭ ਦੀਜੈ। ਜੈਤਸਰੀ ਮਹਲਾ ਨੌਵਾਂ। ਮਨ ਰੇ ਸੱਚ ਬਹੁ ਵਿਚਾਰਾ, ਰਾਮ ਨਾਮ ਬਿਨ ਮਿਥਿਆ ਮਨ। ਸਗਰੋ ਇਹੋ ਸੰਸਾਰਾ। ਰਹਾਉ। ਜਮ ਕੋ ਜੋਗੀ ਖੋਜਤ ਹਰਿ, ਪਾਇਓ ਨਾਹਿ ਤੇ ਪਾਰਾ। ਸੋ ਸੁਆਮੀ ਤੁਮ ਨਿਕਟ ਪਛਾਨੋ, ਰੂਪ ਰੇਖ ਤੇ ਨਿਆਰਾ। ਪਾਵਨ ਨਾਮ ਜਗਤ ਮੈਂ ਹਰਿ ਕੋ, ਕਬਹੂ ਨ ਸੰਭਾਰਾ। ਨਾਨਕ ਚਰਨ ਪਰਿਓ ਜਗ ਬੰਦਨ, ਰਾਖੋ ਬਿਰਦ ਤੁਮਾਰਾ। ਜੈਤਸਰੀ ਮਹਲਾ ਪੰਜਵਾਂ। ਛੰਤ ਘਰ ਪਹਿਲਾ। ਇੱਕ ਓੰਕਾਰ।